ਬਸ MLA ਸਾਹਿਬ ਤੇ ਪੀਏ ਦੇ ਕਰਕੇ ਹੀ, ਉਹ ਦਬਾਅ ਦੇ ਨਾਲ ਹੀ ਉਹਨੂੰ ਜੋ ਕੁਝ ਹੋਇਆ ਹੋਇਆ। ਇਹ ਆਖਰ ਤੇ ਆ ਕੇ ਜਿਹੜੇ ਮੈਂ 2 ਲੱਖ ਰੁਪਏ ਦਿੱਤਾ ਨਾ, ਮੈਂ ਪੈਸਾ ਫੜ ਕੇ
ਓਏ ਹੋਏ ਹੋਏ। ਹੌਸਲਾ ਰੱਖੋ ਜੀ, ਸਾਰਾ ਪੰਜਾਬ ਤੁਹਾਡਾ ਦੁੱਖ ਸਮਝਦਾ। ਇਹ ਬਾਪ ਜਦੋਂ ਦੱਸ ਰਿਹਾ ਹੈ ਕਿ ਕਿਵੇਂ MLA ਤੇ ਉਹਦੇ ਪੀਏ ਨੇ ਪੈਸੇ ਇਹਨਾਂ ਤੋਂ ਬਟੋਰੇ ਨੇ, ਉਦੋਂ ਉਹ ਭੁੱਬਾਂ ਮਾਰ ਕੇ ਰੋਇਆ। ਔਰ ਇਸ ਦੁੱਖ ਨੂੰ ਜਿੱਥੇ ਮੈਂ ਮਹਿਸੂਸ ਕਰ ਰਿਹਾ, ਮੈਨੂੰ ਲੱਗਦਾ ਵੇਖਣ ਵਾਲਾ ਹਰ ਬੰਦਾ ਇਹਨਾਂ ਦੇ ਅੰਦਰ ਦਾ ਦਰਦ ਸਮਝ ਸਕਦਾ।
ਹੁਣ ਕਹਿੰਦੇ ਆ ਵੀ ਤੁਸੀਂ ਪੈਸੇ ਲੈ ਲਓ ਆਪਦੇ, ਸਾਡੇ ਤੇ ਕੋਈ ਕਾਰਵਾਈ ਨਾ ਕਰੋ। ਸਾਡੇ ਕੋਲ ਬੰਦੇ ਭੇਜ ਰਿਹਾ ਜੀ।
MLA ਤੇ ਉਹਦਾ ਪੀਏ।
ਪੀਏ, ਵੀ ਤੁਸੀਂ ਪੈਸੇ ਵਾਪਸ ਲੈ ਲਓ, ਸਾਡਾ ਨਾਂ ਨਾ ਲਓ, ਤੁਸੀਂ ਪੈਸੇ ਲੈ ਲਓ। ਸਾਨੂੰ 10 ਲੱਖ ਦੇ ਦੂ, 20 ਲੱਖ ਦੇ ਦੂਗਾ, ਸਾਡਾ ਬੇਟਾ ਥੋੜਾ ਵਾਪਸ ਆ ਜਾਊਗਾ। ਅਸੀਂ ਕੋਈ ਪੈਸਾ ਨਹੀਂ ਲੈਣਾ। ਇਹਨਾਂ ਤਾਂ ਕਰੋੜਾਂ ਰੁਪਈਏ ਇਕੱਠੇ ਕੀਤੇ ਆ ਜੀ। ਸਰਪੰਚਾਂ ਕੋਲੋਂ 20-20, 25-25 ਲੱਖ ਰੁਪਈਆ ਲਿਆ ਤੇ ਕਿਸੇ ਦਾ ਕੰਮ ਨਹੀਂ ਚੱਲਣ ਦਿੰਦੇ ਪਏ ਵੀ ਹੋਰ ਪੈਸੇ ਇਕੱਠੇ ਕਰ ਲਈਏ। ਬਸ ਮੇਰੀ ਤੇ ਬੇਨਤੀ ਹੈ ਵੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਹੈ, ਇਹਨਾਂ ਨੂੰ ਸਸਪੈਂਡ ਕਰਾਇਆ ਜਾਣਾ ਚਾਹੀਦਾ ਹੈ। ਤੇ ਭਗਵੰਤ ਮਾਨ ਅੱਗੇ ਮੇਰੀ ਇਹੋ ਦਰਖਾਸਤ, ਸੀਐਮ ਸਾਹਿਬ ਅੱਗੇ, ਵੀ ਮੇਰੀ ਬੇਨਤੀ ਜ਼ਰੂਰ ਸੁਣੇ। ਜਨਤਾ ਸਾਰੀ ਮੇਰੇ ਨਾਲ ਏ, ਜੋ ਜਨਤਾ ਦਾ ਫੈਸਲਾ ਹੋਵੇਗਾ, ਮੇਰਾ ਉਹ ਫੈਸਲਾ ਮੈਨੂੰ ਮਨਜ਼ੂਰ ਏ, ਪਰ ਮੈਂ ਕੋਈ ਇਹਨਾਂ ਨਾਲ ਰਾਜ਼ੀਨਾਮਾ ਨਹੀਂ ਕਰਨਾ। ਅਸੀਂ ਭੋਗ ਰੱਖਿਆ ਐਤਵਾਰ, ਅਸੀਂ ਭੋਗ ਵੀ ਕੈਂਸਲ ਕਰ ਦਿਆਂਗੇ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ। ਅੱਛਾ। ਇਹਨਾਂ ਨੇ ਉਹਨੂੰ ਇੰਨਾ ਹੀ ਪ੍ਰੈਸ਼ਰ ਪਾਇਆ, ਦਬਾਅ ਪਾਇਆ, ਸਰਕਾਰ ਵੀ ਧੱਕੇ ਨਾਲ ਕਰਾ ਕੇ ਗਏ ਨੇ। ਤੇ ਬਸ ਬਹੁਤ ਧੱਕਾ ਕੀਤਾ ਨੇ ਸਾਡੇ ਨਾਲ। ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਇਹਨਾਂ ਦੇ ਪਰਚਾ ਕਰਾਉਣਾ ਚਾਹੀਦਾ ਹੈ। ਪੈਸੇ ਲਈ ਜਾਂਦੇ ਆ, ਕੰਮ ਕੋਈ ਕਰਨ ਨਹੀਂ ਦਿੰਦੇ। ਬਹੁਤ ਇਹਨਾਂ ਪੈਸਾ ਖਾਧਾ ਜੀ।
ਮਿੱਤਰ ਪਿਆਰਿਓ, ਆਪਣੇ ਨਾਲ ਉਸ ਨੌਜਵਾਨ ਸਰਪੰਚ ਦੇ ਪਿਤਾ ਜੀ ਤਰਸੇਮ ਲਾਲ ਜੀ ਨੇ, ਜਿਹੜਾ ਨੌਜਵਾਨ ਸਰਪੰਚ ਪਿਛਲੇ ਦਿਨੀਂ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਗਿਆ, ਉਹਨਾਂ ਦੇ ਪਿਤਾ ਤਰਸੇਮ ਲਾਲ ਬਾਵਾ ਜੀ ਆਪਣੇ ਨਾਲ ਨੇ। ਤੁਸੀਂ ਸੁਣ ਲਿਆ ਹੋਣਾ ਪਹਿਲਾਂ ਵੀ ਇਹਨਾਂ ਦੀਆਂ ਇੰਟਰਵਿਊ ਦੇ ਵਿੱਚ, ਇਹਨਾਂ ਨੇ ਸਿੱਧਾ ਸਿੱਧਾ ਕਿਹਾ ਕਿ ਮੌਜੂਦਾ ਜਿਹੜਾ MLA ਤੇ ਉਹਨਾਂ ਦਾ ਪੀਏ ਆ, ਉਹਨਾਂ ਦੇ ਦਬਾਅ ਕਾਰਨ ਇਹਨਾਂ ਦਾ ਗੱਭਰੂ ਪੁੱਤ ਇੰਨਾ ਭੈੜਾ ਕਦਮ ਚੁੱਕ ਗਿਆ। ਪਰ ਬੀਤੇ ਕੱਲ੍ਹ MLA ਨੇ ਵੀਡੀਓ ਪਾਈ ਹੈ ਤੇ MLA ਕਹਿ ਰਿਹਾ ਹੈ ਕਿ ਸਾਡੀ ਕੋਈ ਗਲਤੀ ਨਹੀਂ, ਅਸੀਂ ਤਾਂ ਖੁਦ ਚਾਹੁੰਦੇ ਹਾਂ ਕਿ ਪਰਿਵਾਰ ਨੂੰ ਇਨਸਾਫ ਮਿਲੇ। ਆਪਾਂ ਗੱਲ ਕਰਦੇ ਹਾਂ। ਭਾਈ ਸਾਹਿਬ, ਤੁਹਾਡੇ ਦੁੱਖ ਦੇ ਵਿੱਚ ਪੂਰਾ ਪੰਜਾਬ ਸ਼ਰੀਕ ਹੈ। ਹਰ ਪੰਜਾਬੀ ਨੂੰ ਇੰਜ ਲੱਗ ਰਿਹਾ ਕਿ ਐਡਾ ਸ਼ੀੜਕੇ ਵਰਗਾ ਸ਼ੇਰ ਗੱਭਰੂ ਪੁੱਤ ਮਾਪਿਆਂ ਦੇ ਸਾਹਮਣੇ ਗੋਲੀ ਮਾਰ ਗਿਆ। ਸਾਰੇ ਪੰਜਾਬ ਨੂੰ ਦਰਦ ਹੈ। ਪਰ ਤੁਸੀਂ ਪਹਿਲਾਂ ਵੀਡੀਓ 'ਚ ਇਹ ਕਿਹਾ ਕਿ MLA ਤੇ ਉਹਦੇ ਪੀਏ ਦੇ ਦਬਾਅ ਕਾਰਨ ਤੁਹਾਡਾ ਪੁੱਤ ਜਿਹੜਾ ਉਹ ਇਹ ਕਦਮ ਉਹਨਾਂ ਚੁੱਕਿਆ।
ਕੀ ਇਹ ਸੱਚ ਹੈ?
ਹਾਂਜੀ, ਇਹ ਬਿਲਕੁਲ ਸੱਚ ਹੈ ਜੀ।
ਹਾਂਜੀ।
ਇਹ ਬਸ MLA ਸਾਹਿਬ ਤੇ ਪੀਏ ਦੇ ਕਰਕੇ ਹੀ, ਉਹ ਦਬਾਅ ਦੇ ਨਾਲ ਹੀ ਉਹਨੂੰ ਜੋ ਕੁਝ ਹੋਇਆ ਹੋਇਆ, ਇਹ ਜ਼ਿੰਮੇਵਾਰ ਨੇ ਦੋਵੇਂ ਜਣੇ।
ਅੱਛਾ।
ਪੀਏ ਸਾਹਿਬ ਤੇ ਆਪਣਾ ਫੌਜਾ ਸਿੰਘ ਸਰਾਰੀ।
ਅੱਛਾ।
ਇਹਨਾਂ ਨੇ ਉਹਨੂੰ ਇੰਨਾ ਹੀ ਪ੍ਰੈਸ਼ਰ ਪਾਇਆ, ਦਬਾਅ ਪਾਇਆ, ਸਰਕਾਰ ਵੀ ਧੱਕੇ ਨਾਲ ਕਰਾ ਕੇ ਗਏ ਨੇ। ਤੇ ਬਸ ਬਹੁਤ ਧੱਕਾ ਕੀਤਾ ਨੇ ਸਾਡੇ ਨਾਲ। ਇਹਨਾਂ ਦੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ, ਇਹਨਾਂ ਦੇ ਪਰਚਾ ਕਰਾਉਣਾ ਚਾਹੀਦਾ ਹੈ। ਬਾਕੀ ਹੋਰ ਵੀ ਤਿੰਨ ਉਹਨੇ ਆਪ ਦਰਖਾਸਤਾਂ ਦਿੱਤੀਆਂ ਸਾਡੇ ਬੇਟੇ ਨੇ, ਭਗਵੰਤ ਸਾਹਿਬ, ਸੀਐਮ ਸਾਹਿਬ ਭਗਤ ਦੇ, ਭਗਵੰਤ ਮਾਨ ਦੇ ਵੀ ਦਰਖਾਸਤ ਉਹਨੇ ਪਹੁੰਚਾਈ ਹੋਈ ਹੈ ਵੀ ਇਹ ਬੰਦੇ ਮੈਨੂੰ ਤੰਗ ਕਰਦੇ ਨੇ।
ਅੱਛਾ, ਮਰਨ ਤੋਂ ਪਹਿਲਾਂ ਤੁਹਾਡਾ ਪੁੱਤ ਨੇ ਸ਼ਿਕਾਇਤਾਂ ਕੀਤੀਆਂ ਹੋਈਆਂ ਸੀ?
ਹਾਂਜੀ, ਹਾਂਜੀ। ਹੁਣ ਇਹਨੇ ਦੋ ਪਹਿਲਾਂ ਹੀ ਪੰਜਵੇਂ ਮਹੀਨੇ ਦੀ 3 ਤਰੀਕ ਨੂੰ ਆਪਣੇ ਪੀਏ ਸਾਹਿਬ ਨੇ ਕਿਹਾ ਵੀ ਬੋਲੀ ਮੈਂ ਤਾਂ ਹੋਣ ਦਿਆਂਗਾ ਜੇ ਮੈਨੂੰ 4-5 ਲੱਖ ਰੁਪਈਆ ਦੇਵੇਂਗਾ ਤੇ। ਕਹਿੰਦਾ ਡੈਡੀ ਇੰਨੇ ਪੈਸੇ ਮੰਗਦੇ ਆ। ਮੈਂ ਕਿਹਾ ਇੰਨੇ ਪੈਸੇ ਆਪਣੇ ਕੋਲ ਪੁੱਤਰ ਹੁਣ ਨਹੀਂ ਹੈਗੇ। ਵੱਧ ਤੋਂ ਵੱਧ ਫਿਰ ਆਪਾਂ ਉਹਨਾਂ ਨੇ ਘੱਲਿਆ ਸਾਡੇ ਕੋਲ ਸੈਕਟਰੀ ਘੱਲਿਆ। ਸੈਕਟਰੀ ਕਹਿੰਦਾ ਵੀ ਜੇ ਘੱਟ ਤੋਂ ਘੱਟ 2 ਲੱਖ ਰੁਪਈਆ ਦੇ ਦੇਵੇਂ, ਤੇਰੀਆਂ ਅਸੀਂ ਬੋਲੀ ਕਰਾ ਦਿਆਂਗੇ, ਅਸੀਂ ਤੇਰੇ ਨਾਲ ਆ। ਤੇ ਬਾਕੀ ਸਾਨੂੰ ਸੇਵਾ ਪਾਣੀ ਬਾਅਦ ਚ ਕਰ ਲਈਂ, ਇੱਕ ਤੇਰਾ ਕੰਮ ਚਲਾ ਦਿੰਦੇ ਆ, 2 ਲੱਖ ਰੁਪਈਆ ਦੇ ਦੇ। ਮੈਂ ਫੜ ਫੜਾ ਕੇ 2 ਲੱਖ ਰੁਪਈਆ ਇਹਨੂੰ ਪੀਏ ਸਾਹਿਬ ਨੂੰ ਦਿੱਤਾ। ਉਹ ਵੀ ਇਹਨੇ ਇੱਥੇ ਨਹੀਂ ਲਏ ਪੈਸੇ। ਪਹਿਲਾਂ ਕਹਿੰਦਾ ਆਪਣੇ ਪੰਪ ਤੇ ਆ ਜੀਂ, ਪੰਪ ਤੋਂ ਫਿਰੋਜ਼ਪੁਰ ਗਿਆ ਵਾਲਾ, ਨਾਲ ਮੁੰਡੇ ਵੀ ਉਹਦੇ ਹੈਗੇ ਸੀ ਸਰਪੰਚ ਸਾਹਿਬ ਦੇ, ਆਪਣੇ ਜਸ਼ਨ ਬਾਵੇ ਦੇ। ਉਹਨਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਅੱਡੇ ਤੇ ਲਾਹ ਆ ਫਿਰੋਜ਼ਪੁਰ, ਤੇ ਅੱਡੇ ਤੇ ਲਾਹ ਦੇ ਵੀ ਤੂੰ ਕੱਲਾ ਜਣਾ ਸਾਡੇ ਘਰੇ ਪੈਸੇ ਦੇਣ ਆਵੀਂ।
ਅੱਛਾ।
ਉਹ ਸਰਪੰਚ ਸਾਡਾ ਮੁੰਡਾ ਜਸ਼ਨ ਬਾਵਾ ਕੱਲਾ ਪੈਸੇ ਦੇ ਕੇ ਆਇਆ ਇਹਦੇ ਘਰੇ। ਤੇ ਵੀ ਤੇਰਾ ਕੰਮ ਹੁਣ ਅਸੀਂ ਚਲਾ ਦਿਆਂਗੇ। ਇਹ ਬੋਲੀਆਂ ਇਹਨਾਂ ਪੈਸੇ ਲੈ ਕੇ ਵੀ 2 ਲੱਖ ਰੁਪਈਆ, ਉਹਨੂੰ ਫਿਰ ਕਹਿੰਦੇ ਵੀ ਉਹ ਸੈਕਟਰੀ ਬਦਲ ਦਿੱਤਾ।
ਅੱਛਾ।
ਜਿਹੜਾ ਸੈਕਟਰੀ ਸਾਡੇ ਕੋਲ ਆਇਆ ਸੀ ਨਾ ਵੀ ਪੈਸੇ ਦੇ ਦੇ, ਤੇਰਾ ਕੰਮ ਚਲਾ ਦਿਆਂਗੇ। ਅੱਛਾ। ਉਹਨੂੰ ਇਹਨਾਂ ਫਿਰ ਬਦਲ ਦਿੱਤਾ।
ਅੱਛਾ।
ਇੱਕ ਇਹਨਾਂ ਸੈਕਟਰੀ ਲਾਇਆ ਸੀ ਪ੍ਰਕਾਸ਼, ਇਹ ਤੇ ਉਹ ਨਾਂ ਕੀ ਸੀ, ਮੈਨੂੰ ਚੇਤਾ ਭੁੱਲ ਗਿਆ।
ਚਲੋ, ਨਾਂ ਜੋ ਵੀ ਹੋਵੇ।
ਉਹਨੇ ਨਾ ਜਸ਼ਨਪ੍ਰੀਤ ਦੇ ਆਪੇ ਹੀ ਸਾਈਨ ਕਰ ਦਿੱਤੇ। ਜਦੋਂ ਮਤਾ ਪੈਣ ਲੱਗਾ, ਸਾਰਾ ਮਤਾ ਪਾ ਕੇ ਆਪੇ ਹੀ ਸਾਈਨ ਕਰ ਦਿੱਤੇ ਜਸ਼ਨਪ੍ਰੀਤ ਬਾਵੇ ਦੇ। ਉਹ ਜਸ਼ਨਪ੍ਰੀਤ ਬਾਵੇ ਦੀ ਵੀਡੀਓ ਵੀ ਬਣੀ ਹੋਣੀ ਹੈ, ਵਾਇਰਲ ਵੀ ਹੋਈ ਹੈ ਵੀ ਜਿਹੜੀ ਇਹਨੇ ਸਾਈਨ ਆਪਣੇ ਆਪ ਕੀਤੇ ਨੇ ਧੱਕੇ ਨਾਲ।
ਅੱਛਾ, ਜਿਹੜੇ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਬੇਟੇ ਤੋਂ, ਤੁਹਾਡੇ ਤੋਂ ਹੁਣ ਫੇਰ ਇਹਨਾਂ ਨੇ ਪੈਸੇ ਲਏ ਨੇ, ਕੀ ਇਹ ਇਕੱਲਾ ਪੀਏ ਹੀ ਲੈ ਰਿਹਾ ਕਿ MLA ਵੀ ਨਾਲ ਰਲੇ ਹੋਏ ਆ?
ਹਾਂਜੀ, ਉਹ ਇਹ ਰਲ ਕੇ ਹੀ ਲੈਂਦੇ ਜੀ ਅਕਸਰ। MLA ਥੋੜਾ ਸਿੱਧੇ ਪੈਸੇ ਲਾਊਗਾ, ਕੋਈ ਨਾ ਕੋਈ ਬੰਦਾ ਹੀ ਆਊਗਾ ਪੈਸੇ ਲੈਣ। ਸਾਨੂੰ ਤਾਂ ਉਹਨਾਂ ਅਜੇ ਪੀਏ ਵੀ ਅਗਾਂਹ ਬੰਦਾ ਭੇਜਦਾ ਸੀ ਵੀ ਇਹਨੂੰ ਪੈਸੇ ਫੜਾ ਦਿਓ।
ਮੈਂ ਆਖਿਆ, ਜਸ਼ਨ ਤੂੰ ਹੈਗਾ ਬਾਲ, ਤੇਰੀ ਉਮਰ ਥੋੜ੍ਹੀ। ਇਹ ਜਿਹੜਾ ਬੰਦੇ ਨੂੰ ਪੈਸੇ ਫੜਾਏਗਾ ਨੇ ਤੋੜ ਨਹੀਂ ਪਹੁੰਚਾਉਣੇ, ਥੋੜ੍ਹੇ ਬਹੁਤੇ ਦਊਗਾ ਤੇ ਬਾਕੀ ਅੱਧੇ ਦੇ ਦੂਗਾ, ਆਪ ਰੱਖ ਜੂਗਾ। ਤੂੰ ਸਿੱਧੇ ਪੈਸੇ ਪੀਏ ਦੇ ਹੱਥ ਦੇ ਵਿੱਚ ਦੇ ਕੇ ਆ।
ਅੱਛਾ, ਫਿਰ ਪੀਏ ਦੇ ਹੱਥ 'ਚ ਦੇ ਕੇ ਆਂਦੇ?
ਹੱਥ 'ਚ ਪੈਸੇ ਦੇ ਕੇ ਆਈ।
ਕਿਹੜੇ ਪੀਏ ਦੇ, ਨਾਂ ਕੀ ਪੀਏ ਦਾ?
ਪੀਏ ਦਾ ਨਾਂ ਜੀ ਲਾਡੀ, ਲਾਡੀ ਕਹਿੰਦੇ, ਨਾਂ ਦਾ ਖਰੇ ਨਿਸ਼ਤ ਹੈਗਾ ਕੀ ਨਾਂ। ਕਹਿੰਦਾ ਪੰਪ ਵੀ ਹੈਗਾ ਜੀ ਇੱਥੇ ਉਧਰ ਟੱਡੀ ਅੱਡੇ ਤੇ। ਅੱਛਾ। ਬਾਕੀ ਹੋਰ ਵੀ ਬਹੁਤ ਜਾਇਦਾਦ ਬਣਾਈ ਜਾਂਦਾ ਜੀ। ਹੁਣ ਨਵੀਂ ਗੱਡੀ ਠਾਰ ਵੀ ਇਹਨੇ ਉਦੋਂ ਲਈ ਏ। ਪੰਚਾਂ ਕੋਲੋਂ ਬਹੁਤ ਪੈਸਾ ਖਾਧੀ ਜਾਂਦੇ ਜੀ, 20-20, 25-25 ਲੱਖ ਰੁਪਈਆ ਹਰੇਕ ਸਰਪੰਚ ਤੋਂ ਇਹਨੇ ਲਿਆ ਜੀ। ਸਰਪੰਚ ਅੱਜ ਅੱਗੇ ਨਾ ਆਉਣ, ਪੰਚਾਂ ਨੇ ਐਵੇਂ ਹੀ ਮਰਨਾ ਜੀ। ਬਸ ਵੇਖ ਲਿਆ, ਜਿਵੇਂ ਸਾਡਾ ਪੁੱਤ ਮਰ ਗਿਆ, ਹੋਰ ਪਤਾ ਨਹੀਂ ਕਿੰਨੇ ਕੁ ਨਾ ਮਰਨਗੇ ਜੇ ਮੁੱਦਾ ਨਾ ਉਠਾਉਣਗੇ। ਇਹ ਦੋਵਾਂ ਜਣੇ ਸਸਪੈਂਡ ਹੋਣੇ ਚਾਹੀਦੇ ਨੇ, ਫੌਜਾ ਸਿੰਘ ਸਰਾਰੀ ਤੇ ਪੀਏ ਜਿਹੜਾ। ਇਹਦੀ ਮੈਂ ਤਾਂ ਮਾਣਯੋਗ ਮਿੰਨਤ ਕਰਦਾ ਵੀ ਪਰਚੇ ਹੋਣੇ ਚਾਹੀਦੇ ਨੇ।
ਬਾਈ ਜੀ, ਹੁਣ ਤੁਸੀਂ ਚਾਹੁੰਦੇ ਕੀ ਹੋ?
ਅਸੀਂ ਤਾਂ ਚਾਹੁੰਦੇ ਜੀ, ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੇ ਆਪਣੇ ਪੀਏ ਆ ਤੇ ਫੌਜਾ ਸਿੰਘ ਸਰਾਰੀ, ਜਿਹੜੀਆਂ ਹੋਰ ਦਰਖਾਸਤਾਂ ਸਾਡੇ ਮੁੰਡੇ ਨੇ ਦਿੱਤੀਆਂ ਨੇ, ਇਹਨਾਂ ਦੇ ਪਰਚੇ ਕਰਾਉਣੇ ਚਾਹੁੰਦੇ ਆ। ਸਾਨੂੰ ਫੇਰ ਠੰਡ ਪੈਂਦੀ ਸਾਡੇ ਬੱਚੇ ਨੂੰ। ਫੇਰ ਇਸ ਤੋਂ ਬਾਅਦ ਜਿੰਨੇ ਸਰਪੰਚ ਨੇ ਸਾਰੇ ਸਾਡੇ ਨਾਲ ਨੇ ਵੀ ਇਹ ਨਿਆਂ ਹੋਣਾ ਚਾਹੀਦਾ ਫੈਸਲਾ। ਜੇ ਨਾ ਹੋਇਆ, 8 ਤਰੀਕ ਦਾ ਭੋਗ ਏ, ਜੇ ਇਨਸਾਫ ਨਾ ਮਿਲਿਆ ਸਾਨੂੰ ਦਿਹਾੜੀ ਡੰਗ 'ਚ, ਅਸੀਂ ਭੋਗ ਵੀ ਕੈਂਸਲ ਕਰ ਦਿਆਂਗੇ ਜੀ। ਅੱਜ ਸ਼ਾਮ ਨੂੰ ਅਸੀਂ ਉਹ ਵੀ ਕੈਂਸਲ ਕਰ ਦੇਣਾ। ਅਸੀਂ ਓਨਾ ਚਿਰ ਭੋਗ ਨਹੀਂ ਪਾਵਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਾ ਮਿਲੇ।
ਪਰ ਫੌਜਾ ਸਿੰਘ ਸਰਾਰੀ MLA ਨੇ ਇੱਕ ਵੀਡੀਓ ਪਾਈ ਹੈ, ਜਿਹਦੇ 'ਚ ਉਹ ਕਹਿ ਰਿਹਾ ਕਿ ਵੇਖੋ ਜੀ, ਅਸੀਂ ਤਾਂ ਆਪ ਪਰਿਵਾਰ ਦੇ ਨਾਲ ਆ, ਅਸੀਂ ਤਾਂ ਆਪ ਚਾਹੁੰਦੇ ਹਾਂ ਇਹਨਾਂ ਨੂੰ ਇਨਸਾਫ ਮਿਲੇ। ਇਹਦੇ ਬਾਰੇ ਕੀ ਕਹੋਗੇ?
ਇਹ ਤਾਂ ਐਵੇਂ ਕਹਿਣ ਦੀਆਂ ਗੱਲਾਂ ਜੀ। ਜਿੱਦਣ ਦਾ ਸਾਡਾ ਬੱਚਾ ਗੁਜ਼ਰਿਆ, 3 ਸਾਲ ਇਹਨਾਂ ਦੇ ਨਾਲ ਰਿਹਾ, ਘਰੋਂ ਤੇਲ ਬਾਲ ਕੇ ਘਰੇ ਗੱਡੀ ਆ ਕੇ ਠਾਲ ਦਿੰਦਾ ਸੀ, ਬੇਟਾ, ਇਹਨਾਂ ਨੂੰ ਸਰਪੰਚ ਬਣਾਉਣੇ ਆ ਤੈਨੂੰ, ਕੋਈ ਸੇਵਾ ਪਾਣੀ ਕਰਦੀਂ। ਬਹੁਤ ਪੈਸੇ ਲੈ ਗਏ ਬੱਚੇ ਕੋਲੋਂ।
ਕਿੰਨੇ ਕੁ ਪੈਸੇ ਲੈ ਗਏ ਸਰਪੰਚੀ ਦੇ ਤੁਹਾਡੇ ਤੋਂ?
ਸਾਡੇ ਕੋਲੋਂ ਲੈ ਗਏ ਜੀ, ਹੌਲੀ ਹੌਲੀ ਕਰਕੇ 15-16 ਲੱਖ ਰੁਪਈਆ ਲੈ ਗਏ ਜੀ। ਅੱਛਾ। ਕੋਈ ਹੋਰ ਵੀ ਪੈਸੇ ਮੁੰਡੇ ਨੇ ਦਿੱਤੇ ਹੋਣ ਫੜ ਫੜਾ ਕੇ, ਉਹ ਉਹਨਾਂ ਨੂੰ ਰਿਸ਼ਤੇਦਾਰ ਦੱਸਦੇ ਨੇ ਵੀ ਮੇਰੇ ਕੋਲ ਵੀ ਲਏ ਨੇ, ਫਲਾਣੇ ਕੋਲ ਵੀ ਲਏ ਨੇ। ਮੈਂ ਆਖਿਆ ਤੁਸੀਂ ਪਹਿਲਾਂ ਤਾਂ ਗੱਲ ਨਹੀਂ ਕੀਤੀ। ਹੁਣ ਕਹਿੰਦੇ ਜੀ ਮੇਰੇ ਕੋਲ 5 ਲੱਖ ਲੈ ਗਿਆ, ਮੇਰੇ ਕੋਲ 2 ਲੱਖ ਲੈ ਗਿਆ, ਵੀ ਸਾਡਾ ਭਾਣਜਾ ਸੀਗਾ ਤੇ ਰਿਸ਼ਤੇਦਾਰਾਂ ਕੋਲੋਂ ਲਈ ਗਿਆ ਪੈਸੇ ਕੁਛ। ਮੈਂ ਇਹ ਜਿਹੜਾ 16 ਲੱਖ ਰੁਪਈਆ ਜੀ, ਇਹ ਤਾਂ ਮੈਂ ਆਪਦੀ ਹੱਥੀਂ ਦਿੱਤਾ ਲਿਆ ਕੇ। ਕੋਈ ਸੋਨਾ ਗਹਿਣੇ ਪਾਇਆ ਤੇ ਕੋਈ।
ਕਿਹਨੂੰ ਦਿੱਤੇ ਜੀ ਪੈਸੇ ਤੁਸੀਂ?
ਇਹਨਾਂ ਨੂੰ ਦਿੱਤੇ ਜੀ, ਇਹਨਾਂ ਦੇ ਬੰਦੇ।
ਕਿਹਨਾਂ ਨੂੰ ਜੀ, ਕਿਹਨਾਂ ਨੂੰ?
ਆਪਣੇ ਪੀਏ ਸਾਹਿਬ ਨੂੰ।
ਅੱਛਾ।
ਇਹਨੇ ਬੰਦੇ ਘੱਲਦਾ ਜੀ, ਪੈਸੇ ਦੇ ਦਿਓ ਇਹਨੂੰ, ਫੜਾ ਦਿਓ ਫਲਾਣੇ ਬੰਦੇ ਨੂੰ। ਆਪ ਨਹੀਂ ਸਿੱਧੇ ਪੈਸੇ ਦਿੰਦੇ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ, ਜਿਸ ਦਿਨ ਪਹਿਲੇ ਦਿਨ ਮੁੰਡੇ ਦੀ ਮੌਤ ਹੋਈ ਆ ਤੇ MLA, ਉਹਦਾ ਪੀਏ ਤੇ ਉਹ ਸਾਰੇ ਤੁਹਾਡੇ ਘਰ ਆਏ ਨੇ, ਉਸ ਦਿਨ ਉਹ ਕੀ ਕਰਨ ਆਏ ਸੀ? ਅਫਸੋਸ ਕਰਨ ਆਏ ਸੀ, ਅੰਤਮ ਸੰਸਕਾਰ ਤੇ ਆਏ ਸੀ ਕਿ ਕਾਹਦੇ ਵਾਸਤੇ ਆਏ ਸੀ?
ਓਦਣ ਜੀ ਤੁਸੀਂ ਹੁਣ ਪੁੱਛਿਆ, ਮੈਂ ਤੁਹਾਨੂੰ ਦੱਸ ਦਿੰਨਾ। ਸਾਨੂੰ ਤਾਂ ਬੜੀ ਸਮਝ ਨਹੀਂ ਕੋਈ ਆਉਂਦੀ ਸੀ, ਥੋੜ੍ਹੀ ਜਿਹੀ ਗੱਲ ਦਾ ਮੈਨੂੰ ਯਾਦ ਹੈਗਾ ਵੀ ਅਸੀਂ ਜਦੋਂ ਬੇਟਾ ਰਾਤ ਨੂੰ ਗੁਜ਼ਰਿਆ ਨਾ, ਤੇ ਅਸੀਂ ਸਵੇਰੇ, ਸਾਡੇ ਇੱਕ ਮੁੰਡਾ ਹੈਗਾ ਰਿਸ਼ਤੇਦਾਰਾਂ ਦਾ, ਪੁਲਿਸ 'ਚ ਲੱਗਾ, ਉਹਨੂੰ ਮੁਨਸ਼ੀ ਹੈ, ਉਹਨੂੰ ਫੋਨ ਅਸੀਂ ਕੀਤਾ ਵੀ ਸਾਨੂੰ ਪੁਲਿਸ ਤੰਗ ਨਾ ਕਰੇ, ਵੀ ਸਾਰਾ ਥਾਣੇ ਪੁੱਛ ਲਈਏ। ਅਸੀਂ ਥਾਣੇ ਫੋਨ ਕੀਤਾ SHO ਨੂੰ ਵੀ ਇਸ ਤਰ੍ਹਾਂ ਬੇਟਾ ਗੁਜ਼ਰ ਗਿਆ, ਸਾਈਡ ਕਰ ਗਿਆ ਤੇ ਸਸਕਾਰ ਕਰ ਲਈਏ। ਉਹ ਕਹਿੰਦਾ ਜੀ ਤੁਸੀਂ ਕਰ ਲਓ। ਅਸੀਂ ਆਖਿਆ ਸਾਨੂੰ ਪੁਲਿਸ ਤੰਗ ਤਾਂ ਨਹੀਂ ਕਰਦੀ? ਕਹਿੰਦੇ ਵੀ ਨਹੀਂ ਤੰਗ ਕਰਦੀ। ਜਦੋਂ ਅਸੀਂ 10 ਵਜੇ ਦਾ ਪ੍ਰੋਗਰਾਮ ਰੱਖ ਲਿਆ ਵੀ ਚਲੋ ਸਸਕਾਰ ਕਰ ਲੈਂਦੇ ਹਾਂ, ਉਸ ਤੋਂ ਬਾਅਦ ਦੋ ਪੁਲਿਸ ਵਾਲੇ ਆ ਗਏ ਨੇ। ਉਹ ਕਹਿੰਦੇ ਵੀ ਸਸਕਾਰ ਨਾ ਕਰਿਆ ਜੇ, ਤੁਹਾਡੇ ਉੱਤੋਂ ਹੋਰ ਸਾਹਿਬ ਆਉਂਦੇ ਪਏ ਨੇ ਤੇ ਫੌਜਾ ਸਿੰਘ ਵੀ ਆਉਂਦਾ ਪਿਆ ਹੈ, ਤਾਂ ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ, ਕੋਈ ਨਹੀਂ, ਅਫਸੋਸ ਕਰਨ ਆਉਂਦੇ ਪਏ ਨੇ। ਅਸੀਂ ਆਖਿਆ ਵੀ ਚੱਲ ਜੇ ਫੌਜਾ ਸਿੰਘ ਸਾਡੇ ਕੋਲ ਆ ਗਿਆ ਨਾ, ਫਿਰ ਸਾਨੂੰ ਕੋਈ ਟੈਨਸ਼ਨ ਨਹੀਂ, ਬੱਚੇ ਦੇ ਨਾਲ ਰਿਹਾ, ਸਾਨੂੰ ਹੌਸਲਾ ਦੇਵੇਗਾ, ਸਾਡਾ ਮਤਲਬ ਵੀ ਸਸਕਾਰ ਹੋ ਜਾਏਗਾ, ਪੁਲਿਸ ਤੰਗ ਨਾ ਕਰੇਗੀ। ਪਰ ਉਹ ਤਾਂ ਸਾਨੂੰ ਅੰਦਰ ਲੈ ਗਏ ਨੇ, ਉੱਥੇ ਬਹਿ ਗਏ ਆ।
ਕੌਣ ਲੈ ਗਏ ਅੰਦਰ?
ਅੰਦਰ ਜੀ PA ਸਾਹਿਬ ਤੇ ਆਪਣਾ ਫੌਜਾ ਸਿੰਘ ਸਰਾਰੀ, ਨਾਲ ਉਹਨਾਂ ਦੇ ਗਨਮੈਨ ਸੀ, ਇਸ ਤਰ੍ਹਾਂ ਅੰਦਰ ਬਹਾ ਲਿਆ, ਗੇਟ ਲਾ ਤਾ ਜੀ ਅੰਦਰ।
ਦਰਵਾਜ਼ਾ ਲਾ ਤਾ?
ਦਰਵਾਜ਼ਾ ਤਾਂ ਲਾਉਣਾ ਹੀ ਸੀ, ਬਾਹਰ ਜਨਤਾ ਬੜੀ ਸੀ ਨਾ। ਬਾਹਰ ਮੁੰਡੇ ਦੇ ਬੇਲੀ ਸੱਜਣ ਬਹੁਤ ਸੀਗੇ। ਅੰਦਰ ਬਹਿ ਗਏ ਆ। ਆਂਹਦੇ ਦੱਸੋ ਜੀ ਕੀ ਮੰਗ ਕਰਦੇ ਹੋ? ਅਸੀਂ ਆਖਿਆ ਜੀ ਅਸੀਂ ਤਾਂ ਆਪਦੇ ਬੇਟੇ ਦਾ ਸਸਕਾਰ ਕਰਨ ਲੱਗੇ ਹਾਂ, ਤੁਸੀਂ ਹੁਣ ਆ ਗਏ ਜੇ ਤੇ ਤੁਸੀਂ ਦੱਸੋ ਤੁਹਾਨੂੰ ਸ਼ੱਕ ਕਿਹਦੇ ਤੇ ਆ? ਵਾਹਵਾ 2-3 ਘੰਟੇ ਲੱਗ ਗਏ ਜੀ। 2-3 ਘੰਟੇ ਹੀ ਮੀਟਿੰਗ ਚੱਲੀ ਗਈ ਹੈ। ਦੱਸੋ ਵੀ ਇੱਥੇ ਅਫਸੋਸ ਕਰਨ ਆਏ ਕਿ ਮੀਟਿੰਗਾਂ ਕਰਨ ਆਏ ਸੀ? 2-3 ਘੰਟਿਆਂ ਬਾਅਦ ਫੇਰ ਕਹਿੰਦੇ ਦੱਸੋ ਕਿਹਦੇ ਤੇ ਪਰਚਾ ਕਰੀਏ।
ਨਹੀਂ, ਉਹ ਫਿਰ ਅਫਸੋਸ ਕਰਨ ਆਏ ਸੀ ਕਿ ਤੁਹਾਡੇ ਤੇ ਦਬਾਅ ਪਾਉਣ ਆਏ ਸੀ?
ਮੈਨੂੰ ਤਾਂ ਐਂ ਲੱਗਦਾ ਵੀ ਦਬਾਅ ਜਿਵੇਂ ਰੋਕੀ ਗਏ ਨਾ, ਟਾਈਮ ਲੱਗੀ ਗਿਆ।
ਅੱਛਾ, ਪੁੱਤ ਤੁਹਾਡੇ ਦੀ ਲਾਸ਼ ਘਰੇ ਪਈ ਹੈ ਬਾਹਰ, ਤੇ ਇਹ MLA ਤੇ ਉਹਦਾ PA ਤੁਹਾਨੂੰ ਅੰਦਰ ਲੈ ਕੇ ਬੈਠੇ ਨੇ?
ਅੰਦਰ ਬਹਿ ਗਏ ਜੀ, ਬਾਹਰ ਪੁਲਿਸ ਵੀ ਹੋਰ ਮੰਗਾਈ ਗਏ ਨੇ ਤੇ ਐਂਬੂਲੈਂਸ ਵੀ ਮੰਗਾ ਲਈ। ਤੇ ਅਸੀਂ ਆਖਿਆ ਵੀ ਚਲੋ ਜੇ ਪੋਸਟਮਾਰਟਮ ਨਹੀਂ ਕਰਨੀ ਤੇ ਸਾਨੂੰ ਸਸਕਾਰ ਤਾਂ ਕਰਨ ਦਿਓ। ਕਹਿੰਦੇ ਜੇ ਪੋਸਟਮਾਰਟਮ ਕਰਾਉਣੀ ਹੈ ਤਾਂ ਫਿਰ ਤੁਸੀਂ ਪਰਚਾ ਦਿਓ। ਅਸੀਂ ਆਖਿਆ ਜੀ ਪਰਚਾ ਦਿਓ ਫਿਰ ਤੁਸੀਂ। ਕੱਲ੍ਹ ਲਾਡੀ ਉਹ ਬਚਿੱਤਰ ਸਿੰਘ ਨੇ ਇਹਨੂੰ ਧਮਕੀਆਂ ਦਿੱਤੀਆਂ ਨੇ ਕੱਲ੍ਹ। ਇਹ ਬੁੱਢਾ ਸਾਹਿਬ ਗਿਆ ਸੀਗਾ ਮੱਥਾ ਟੇਕਣ, ਰਾਹ ਦੇ ਵਿੱਚ ਇਹਨੂੰ ਧਮਕੀਆਂ ਦਿੰਦਾ ਰਿਹਾ, ਫੋਨ ਕਰਦਾ ਰਿਹਾ, ਪਤਾ ਨਹੀਂ ਕੀ ਆਖਿਆ। ਮੈਨੂੰ ਰਾਤ ਨੂੰ ਆ ਕੇ ਮੁੰਡਾ ਦੱਸਦਾ ਰਿਹਾ, ਡੈਡੀ ਮੈਨੂੰ ਅੱਜ ਨਾ ਮਾੜਾ ਚੰਗਾ ਬਹੁਤ ਬੋਲਦੇ ਸੀਗੇ। ਤੇ ਪਿੰਡ ਆਏ ਸੀਗੇ ਵੀ ਤੂੰ ਉੱਥੇ ਗਿਆ ਨਾ ਬੁੱਢਾ ਸਾਹਿਬ, ਤੇ ਇਸ ਤਰ੍ਹਾਂ ਕਰਕੇ ਮੈਨੂੰ ਦੱਸੀਆਂ ਸਾਰੀਆਂ ਗੱਲਾਂ ਆ ਕੇ। ਮੈਂ ਆਖਿਆ ਜੀ ਤੁਸੀਂ ਫਿਰ ਜੇ ਆਂਹਦੇ ਜੇ ਪਰਚਾ ਕੱਟਣਾ ਹੈ ਤੇ ਪਹਿਲਾਂ ਤੁਸੀਂ PA ਸਾਹਿਬ ਤੇ ਕੱਟੋ।
ਜਦੋਂ ਮੈਂ ਕਿਹਾ ਪੀਏ ਸਾਹਿਬ ਤੇ ਪਰਚਾ ਕੱਟੋ।
ਤੁਸੀਂ MLA ਨੂੰ ਕਿਹਾ?
ਹਾਂ, MLA ਨੂੰ ਕਿਹਾ ਜੀ। ਕਹਿੰਦੇ, ਮੈਂ ਕਿਹਾ ਪੀਏ ਸਾਹਿਬ ਤੇ ਕੱਟੋ, ਇਹਨੇ ਕੱਲ੍ਹ ਧਮਕੀਆਂ ਦਿੱਤੀਆਂ ਨੇ, ਇਹਦੇ ਕਰਕੇ ਸਾਡਾ ਅੱਜ ਮੁੰਡਾ ਗੁਜ਼ਰਿਆ, ਬੇਟਾ ਗੁਜ਼ਰਿਆ, ਤੇ ਜੇ ਧਮਕੀਆਂ ਨਾ ਦਿੰਦੇ ਸ਼ਾਇਦ ਨਾ ਗੁਜ਼ਰਦਾ। ਜਦੋਂ ਮੈਂ ਇੰਨੀ ਗੱਲ ਕੀਤੀ ਤੇ ਫੌਜਾ ਸਿੰਘ ਸਰਾਰੀ ਜਿਹੜਾ ਸੀ, ਉਹ ਐਂ ਕਰਕੇ ਨੀਵੀਂ ਪਾ ਗਏ ਨੇ। ਅੱਛਾ। ਤੇ ਕਹਿੰਦੇ ਤੁਸੀਂ ਸਸਕਾਰ ਕਰ ਲਓ। ਸਾਨੂੰ ਇੰਨੀ ਗੱਲ ਕਰਕੇ।
ਕੀ ਕਹਿੰਦੇ? ਸਸਕਾਰ ਕਰ ਲਓ?
ਵੀ ਸਸਕਾਰ ਕਰ ਲਓ ਤੁਸੀਂ ਬੱਚੇ ਦਾ। ਅਸੀਂ ਪਰਚਾ ਦਾ ਉਹਨਾਂ ਫਿਰ ਨਾਂ ਹੀ ਨਹੀਂ ਲਿਆ ਕੱਟਣ ਦਾ। ਤੇ ਕਹਿੰਦੇ ਸਸਕਾਰ ਕਰ ਲਓ। ਅਸੀਂ ਫਿਰ ਸਸਕਾਰ ਕਰ ਲਿਆ ਜੀ। ਤੇ ਉਦੋਂ ਜਦੋਂ ਸਸਕਾਰ ਕਰਨ ਲੱਗੇ ਆ ਤੇ ਸਾਡੇ ਨਾਲ ਫੌਜਾ ਸਿੰਘ ਸਰਾਰੀ, ਪੀਏ, ਜਿਹੜੀ ਪੁਲਿਸ ਸੀ, ਇੱਥੇ ਬਹੁਤ ਬਾਹਰ 50-60 ਬੰਦੇ ਆ ਗਏ ਨੇ। ਉਹਨਾਂ ਨੇ ਇਹ ਨਾਲ ਇੱਥੇ ਫਿਰ ਅਸੀਂ ਆਪਦੀ ਜ਼ਮੀਨ 'ਚ ਹੀ ਸਸਕਾਰ ਕੀਤਾ, ਸਾਨੂੰ ਪਿੰਡ ਨਹੀਂ ਜਾਣ ਦਿੱਤਾ ਗਿਆ।
ਅੱਛਾ, MLA ਨੇ ਪਿੰਡ ਨਹੀਂ ਜਾਣ ਦਿੱਤਾ ਸਸਕਾਰ?
ਮੰਨ ਲਓ ਵੀ ਪੁਲਿਸ ਬਹੁਤ ਜ਼ਿਆਦਾ ਸੀ, ਗੱਡੀਆਂ ਵੀ ਲੈ ਆਏ ਨਾ ਬੁਲਾਈਆਂ, ਕਿਤੇ ਬੱਚੇ ਨੂੰ ਚੱਕ ਕੇ ਭਜਾ ਨਾ ਜਾਣ। ਤੇ ਅੱਧੇ ਇੱਧਰ ਵੀ ਪੁਲਿਸ ਖੜ੍ਹ ਗਈ, ਇੱਧਰ ਵੀ ਖੜ੍ਹ ਗਈ। ਫਿਰ ਅਸੀਂ, ਇਹ ਫੌਜਾ ਸਿੰਘ ਸਰਾਰੀ ਜਦੋਂ ਅੰਦਰੋਂ ਬਾਹਰ ਨਿਕਲੇ ਨਾ, ਇਹ ਤਾਂ ਭੱਜ ਗਿਆ ਜੀ, ਖਲੋਤਾ ਹੀ ਨਹੀਂ। ਇਹਦਾ ਫਰਜ਼ ਬਣਦਾ ਸੀ ਸਰਕਾਰ ਦੇ ਕੋਲ।
MLA ਭੱਜ ਹੀ ਗਿਆ?
MLA ਤਾਂ ਉਦੋਂ ਹੀ ਭੱਜ ਗਿਆ ਜਦੋਂ ਕਹਿ ਕੇ ਵੀ ਤੁਸੀਂ ਸਸਕਾਰ ਕਰ ਲਓ, ਬੂਹਾ ਖੁੱਲ੍ਹਦਾ ਗਿਆ। ਤੇ ਇਹ ਤਾਂ ਗੱਡੀਆਂ ਚੜ੍ਹ ਕੇ ਇੱਥੋਂ ਗਏ ਚਲੇ ਆ ਜੀ। ਅੱਛਾ। ਅਸੀਂ ਤਾਂ, ਇਹਨਾਂ ਦਾ ਫਰਜ਼ ਬਣਦਾ ਸੀ ਸਸਕਾਰ ਕਰਾ ਕੇ ਜਾਣਾ ਬੱਚੇ ਦਾ, ਤੁਹਾਡੇ ਨਾਲ ਜੋ ਰਿਹਾ ਇੰਨਾ ਚਿਰ, 3 ਸਾਲ, ਤੇ ਤੁਸੀਂ ਸਸਕਾਰ ਤਾਂ ਕਰਾ ਕੇ ਜਾਓ। ਪੁਲਿਸ ਵਾਲੇ ਵੀ ਨਾਲ ਚਾਹੀਦੇ ਸੀ ਉੱਥੇ ਖੜ੍ਹਦੇ, ਪਰ ਨਾ, ਪੁਲਿਸ ਜਿੰਨੀ ਸੀ ਉਹਨੂੰ ਬਹਾ ਕੇ ਫੌਜਾ ਸਾਹਿਬ ਨੂੰ ਤੇ ਉਹ ਤਾਂ ਨਿਕਲ ਗਏ ਜੀ।
ਇੱਕ ਕਹਿੰਦੇ ਕਿ ਜਿਹੜਾ ਉਹਨਾਂ ਦਾ ਪੀਏ ਸੀ, ਇੱਥੇ ਲੋਕ ਉਹਦੇ ਤੇ ਬਹੁਤ ਗੁੱਸੇ 'ਚ ਸੀਗੇ ਤੇ ਉਹਨੂੰ ਕਾਫੀ ਲੋਕਾਂ ਨੇ ਝਿੜਕਿਆ ਝੰਬਿਆ ਵੀ ਆ।
ਹਾਂ ਜੀ, ਮਾੜੀ ਮੋਟੀ ਹੱਥੋਂ ਪਾਈ ਹੋਈ ਉਹਦੇ ਨਾਲ ਵੀ। ਜਦੋਂ ਉਹਨੇ ਸਾਰਾ ਪ੍ਰੈਸ਼ਰ ਹੀ ਉਹਦੇ ਪਾਇਆ ਨਾ, ਚਿੱਤਰ ਸਿੰਘ ਨੇ, ਜਿਹੜਾ ਉਹਦੇ ਪੀਏ ਆ ਨਾ, ਸਾਰਾ ਪ੍ਰੈਸ਼ਰ ਹੀ ਉਹਨੇ ਮੁੰਡੇ ਤੇ ਪਾਇਆ ਨਾ, ਉਹ ਹੀ ਦਬਾਉਂਦਾ ਰਿਹਾ, ਦਬਾ ਦਬਾ ਕੇ ਬਾਹਰ ਸੀ ਪੈਸੇ ਲਈ ਗਿਆ। ਬਸ ਉਹਨੇ ਨਿੰਬੂ ਤਰ੍ਹਾਂ ਮੈਨੂੰ ਨਿਚੋੜਤਾ ਜੀ, ਜਿਵੇਂ ਪਾਣੀ 'ਚ ਕੱਢ ਕੱਢ ਕੇ ਨਾ।
ਜਿਹੜਾ ਦਰਦ ਇਸ ਬਾਪ ਦਾ ਹੈ, ਮੈਨੂੰ ਲੱਗਦਾ ਹੈ ਕਿ ਜਿਹਦੇ ਅੰਦਰ ਇਨਸਾਨ ਦਾ ਦਿਲ ਹੈ, ਜਿਹਦੇ ਅੰਦਰ ਇਨਸਾਨੀਅਤ ਹੈ, ਉਹ ਇਸ ਬਾਪ ਦੇ ਦਰਦ ਨੂੰ ਸਮਝ ਸਕਦਾ। ਪਰ ਕੀ ਆਖੀਏ ਉਹਨਾਂ ਨੂੰ ਜਿਨ੍ਹਾਂ ਤੇ ਇਹ ਦੋਸ਼ ਲਾ ਰਹੇ ਨੇ? ਇੰਨੀ ਜ਼ਮੀਰ ਮਰ ਗਈ, ਪੈਸਾ ਹੀ ਸਭ ਕੁਝ ਬਣ ਗਿਆ। ਪੈਸੇ ਪਿੱਛੇ ਲਹੂ ਨਿਚੋੜਨ ਤੱਕ ਜਾਣਾ, ਪੈਸੇ ਪਿੱਛੇ ਇੰਨਾ ਦਬਾਅ ਪਾਉਣਾ ਕਿ ਇੱਕ ਗੱਭਰੂ ਸ਼ੇਰ ਵਰਗਾ ਪੁੱਤ ਗੋਲੀ ਮਾਰ ਕੇ ਮਰਨ ਲਈ ਮਜਬੂਰ ਹੋ ਜਾਏ ਤੇ ਮਾਪੇ ਰੋਣ ਲਈ ਵਿਲਕਦੇ ਛੱਡ ਦਿੱਤੇ ਜਾਣ। ਮੈਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਸਰਕਾਰ ਜਿਹੜੀ ਇਹ ਕਹਿੰਦੀ ਹੈ ਕਿ ਭ੍ਰਿਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਹੈ ਸਾਡੀ, ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਾਂਗੇ, ਭ੍ਰਿਸ਼ਟਾਚਾਰ ਨਹੀਂ ਚੱਲਣ ਦਿਆਂਗੇ, ਤੇ ਆਹ ਜਿਹੜਾ ਬਾਪ ਸ਼ਰੇਆਮ ਦੱਸ ਰਿਹਾ ਕਿ ਕਿੱਦਾਂ ਸਰਪੰਚ ਬਣਾਉਣ ਲਈ ਪੈਸੇ ਲਏ ਔਰ ਕਿੱਦਾਂ ਫਿਰ ਉਸ ਤੋਂ ਬਾਅਦ ਹੁਣ 2-2 ਲੱਖ, 3-3 ਲੱਖ ਕਰਕੇ ਫੇਰ ਇਹ ਕਹਿ ਰਹੇ ਨੇ ਕਿ MLA ਤੇ ਉਹਦਾ ਪੀਏ ਮੰਗ ਰਿਹਾ ਸੀ, ਦਬਾਅ ਪਾ ਰਿਹਾ ਸੀ, ਜਿਹਦੇ ਕਾਰਨ ਇਹਨਾਂ ਦਾ ਪੁੱਤ ਆਤਮ ਹੱਤਿਆ ਕਰ ਗਿਆ।
ਸਹੀ ਗੱਲ। ਮੈਂ ਜੋ ਗੱਲ ਕਰਦਾ ਸੱਚ ਕਰਦਾ, ਮੇਰੀ ਗੱਲ 'ਚ ਕੋਈ ਝੂਠ ਨਹੀਂ ਗਾ। ਜੋ ਵੀ ਗੱਲ ਕੀਤੀ ਸੱਚ ਕੀਤੀ ਹੈ। ਭਗਵੰਤ ਮਾਨ ਸਾਹਿਬ, ਮੇਰੀ ਬੇਨਤੀ ਜ਼ਰੂਰ ਸੁਣੋ। ਸੀਐਮ ਸਾਹਿਬ, ਇਹ ਬੰਦਿਆਂ ਨੂੰ ਸਸਪੈਂਡ ਕਰਾਉਣਾ ਚਾਹੀਦਾ ਹੈ, ਇਹਨਾਂ ਦੇ ਪਰਚੇ ਹੋਣੇ ਚਾਹੀਦੇ ਨੇ। ਮੇਰੀ ਅੱਗੇ ਤੁਹਾਡੇ ਇਹੋ ਹੀ ਬੇਨਤੀ ਹੈ, ਸਾਰੀ ਜਨਤਾ ਮੇਰੇ ਨਾਲ ਹੈ, ਮੈਨੂੰ ਬਹੁਤ ਮਾਣ ਹੈ। ਜੋ ਜਨਤਾ ਦਾ ਹੁਕਮ ਹੋਵੇਗਾ, ਸੰਗਤਾਂ ਦਾ ਜੋ ਹੁਕਮ ਹੈ, ਤੁਸੀਂ ਉਹ ਕਰੋ, ਮੇਰੀ ਨਾ ਸੁਣੋ।
ਤੁਸੀਂ ਕੋਈ ਹੁਣ ਤੱਕ ਕੋਈ ਇਹਨਾਂ ਤੇ ਕੋਈ ਸ਼ਿਕਾਇਤ ਥਾਣੇ ਜਾਂ ਕਿਤੇ ਕੋਈ ਇਹਨਾਂ ਦੇ ਖਿਲਾਫ ਕੋਈ ਸ਼ਿਕਾਇਤ ਦਿੱਤੀ ਹੈ?
ਨਹੀਂ ਜੀ, ਅਸੀਂ ਥਾਣੇ ਨਹੀਂ ਦਰਖਾਸਤ ਦਿੱਤੀ ਕੋਈ ਅਜੇ, ਤੇ ਨਾ ਉਹ ਦਰਖਾਸਤਾਂ ਤਾਂ ਪਹਿਲਾਂ ਹੀ ਦਿੱਤੀਆਂ ਹੋਈਆਂ ਸੀ ਮੇਰੇ ਬੇਟੇ ਨੇ। ਉਹਨੇ ਸਾਰੀਆਂ ਮੇਲਾਂ ਪਾਈਆਂ ਹੋਈਆਂ, ਭਗਵੰਤ ਮਾਨ ਨੂੰ, ਸੀਐਮ ਸਾਹਿਬ ਨੂੰ ਵੀ ਪਾਈ ਹੋਈ, ਐਸਐਸਪੀ ਨੂੰ ਵੀ ਪਾਈ ਹੋਈ ਹੈ, ਡੀਆਈਜੀ ਨੂੰ ਵੀ ਪਾਈ ਹੋਈ ਹੈ। ਤੁਸੀਂ ਦਰਖਾਸਤਾਂ ਪੱਟੋ ਉਹਦੀਆਂ। ਜੇ ਉਹ ਨਹੀਂ ਪੜ੍ਹਦੇ, ਉਹਦੀਆਂ ਫੋਟੋ ਸਟੇਟਾਂ ਮੇਰੇ ਕੋਲ ਹੈਗੀਆਂ, ਮੈਂ ਤੁਹਾਨੂੰ ਉਹ ਦਿੰਨਾ।
ਅੱਛਾ, ਤੁਹਾਡੇ ਬੇਟੇ ਨੇ ਆਤਮ ਹੱਤਿਆ ਕਰਨ ਤੋਂ ਪਹਿਲਾਂ ਹੀ ਇਹ ਭ੍ਰਿਸ਼ਟਾਚਾਰ ਜੋ ਦਬਾਅ ਪਾ ਕੇ ਕਰ ਰਹੇ, ਉਹਦੀਆਂ ਦਰਖਾਸਤਾਂ ਦਿੱਤੀਆਂ ਹੋਈਆਂ?
ਹਾਂਜੀ, ਉਹਦੀਆਂ ਦਰਖਾਸਤਾਂ ਦਿੱਤੀਆਂ ਹੋਈਆਂ ਵੀ ਆਹ ਬੰਦੇ ਮੈਨੂੰ ਬਹੁਤ ਤੰਗ ਕਰ ਰਹੇ ਨੇ, ਮੈਂ ਬਹੁਤ ਪਰੇਸ਼ਾਨ ਆ, ਜੇ ਕੱਲ੍ਹ ਨੂੰ ਮੈਨੂੰ ਕੁਝ ਹੁੰਦਾ, ਇਹ ਬੰਦੇ ਜ਼ਿੰਮੇਵਾਰ ਨੇ। ਉਹ ਦਰਖਾਸਤਾਂ ਉਹਨਾਂ ਦਿੱਤੀਆਂ ਨੇ, ਪਹਿਲਾਂ ਹੀ ਦਿੱਤੀਆਂ ਹੋਈਆਂ। ਉਹ ਪੱਟੋ ਤੁਸੀਂ। ਭਗਵੰਤ ਮਾਨ ਜੀ, ਭਗਵੰਤ ਮਾਨ ਨੂੰ ਵੀ ਦਰਖਾਸਤ ਗਈ ਹੋਈ ਏ। ਭਗਵੰਤ ਮਾਨ ਨੇ ਚੱਕੀ ਨਹੀਂ ਜਾਂ ਉਹਨੇ ਵੇਖੀ ਨਹੀਂ, ਉਹ ਪੜ੍ਹੇ ਆਪਦੇ ਕੋਲੋਂ, ਉਹਦੇ ਕੋਲ ਦਰਖਾਸਤ ਗਈ ਹੋਈ ਏ। ਭਗਵੰਤ ਮਾਨ ਕੋਲ ਵੀ ਗਈ ਹੋਈ ਏ। ਬੇਟਾ ਮੇਰਾ ਬਹੁਤ ਪੜ੍ਹਿਆ ਲਿਖਿਆ ਸੀ, ਬਹੁਤ ਸਿਆਣਾ ਸੀ। ਆਹ ਉਹਦੇ ਮਾਸਟਰ ਜੀ ਵੀ ਆਏ ਹੋਏ ਨੇ, ਆਪਾਂ ਉਹਨਾਂ ਕੋਈ ਦੋ ਸ਼ਬਦ ਕਰਦੇ।
ਦੇਖੋ, ਜਿਹੜਾ ਭ੍ਰਿਸ਼ਟਾਚਾਰ ਦੇ ਵਿਰੁੱਧ ਮੁਹਿੰਮ ਦੀ ਗੱਲ ਕੀਤੀ ਜਾ ਰਹੀ ਹੈ, ਉਹ ਮੁਹਿੰਮ ਦੀ ਫੂਕ ਇੱਥੇ ਨਿਕਲਦੀ ਹੈ ਜਦੋਂ ਇਹ ਬਾਪ ਦੱਸ ਰਿਹਾ ਕਿ ਇਹਨਾਂ ਦੇ ਬੇਟੇ ਨੇ ਮਰਨ ਤੋਂ ਪਹਿਲਾਂ, ਆਤਮ ਹੱਤਿਆ ਕਰਨ ਤੋਂ ਪਹਿਲਾਂ ਦਰਖਾਸਤਾਂ, ਸ਼ਿਕਾਇਤਾਂ ਪਾਈਆਂ ਹੋਈਆਂ ਸੀ ਵੀ ਕਿਵੇਂ ਕਿਵੇਂ ਉਹਨੂੰ ਤੰਗ ਕੀਤਾ ਜਾ ਰਿਹਾ। ਜੇਕਰ ਉਹਦੀਆਂ ਸ਼ਿਕਾਇਤਾਂ ਤੇ ਉਹਦੀਆਂ ਦਰਖਾਸਤਾਂ ਤੇ ਕਾਰਵਾਈ ਹੋ ਜਾਂਦੀ ਤਾਂ ਉਹਨੂੰ ਮਰਨਾ ਨਹੀਂ ਸੀ ਪੈਣਾ, ਉਹਨੂੰ ਆਪਣੀ ਜਾਨ ਨਹੀਂ ਸੀ ਗਵਾਉਣੀ ਪੈਣੀ ਔਰ ਅੱਜ ਉਹਨੇ ਜਿੰਦਾ ਹੋਣਾ ਸੀ। ਮਾਪਿਆਂ ਦਾ ਪੁੱਤ ਮਾਪਿਆਂ ਕੋਲ ਹੋਣਾ ਸੀ। ਜਿੱਥੇ ਇਹ ਦੱਸ ਰਹੇ ਨੇ, ਇਹ ਦੋਸ਼ ਲਾ ਰਹੇ ਨੇ ਕਿ MLA ਤੇ ਉਹਦੇ ਪੀਏ ਨੇ ਦਬਾਅ ਪਾਇਆ, ਤੰਗ ਕੀਤਾ, ਮੈਨੂੰ ਲੱਗਦਾ ਉੱਥੇ ਸਰਕਾਰ ਨੇ ਸ਼ਿਕਾਇਤਾਂ ਤੇ ਕਾਰਵਾਈ ਨਾ ਕਰਕੇ ਇਹ ਵੀ ਕਾਰਨ ਬਣਿਆ ਉਹਦੀ ਆਤਮ ਹੱਤਿਆ ਦਾ। ਤੁਸੀਂ ਕੀ ਸੋਚਦੇ ਹੋ, ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ।
ਆਪਣੇ ਹੁਣ ਬੰਦ ਹੋ ਗਿਆ। ਆਪਣੇ ਆਪ ਹੱਥ ਦੇ ਇਹ ਮਾਸਟਰ ਜੀ ਕੋਲ ਮੇਰਾ ਬੇਟਾ ਪੜ੍ਹਦਾ ਹੈ। ਕਿੰਨੇ ਬੱਚੇ ਮੇਰੇ ਤੋਂ ਪੜ੍ਹੇ ਨੇ।
ਜੀ।
ਬੱਚਾ ਮੇਰਾ ਦਾ ਕੋਈ ਗੁਨਾਹ ਨਹੀਂ, ਕੋਈ ਨਸ਼ਾ ਨਹੀਂ, ਕੋਈ ਪੱਤਾ।